ਆਇਆ ਜੀ ਸਾਡੀ ਜੌਬ ਆ। ਇੱਕ ਘਰ ਆ ਵਾ, ਇੱਕ ਘਰ ਆ ਬਣ ਡਿਆ ਤੇ ਅੰਦਰ ਬਾਹਰ ਉਹਦੇ ਆ ਹੋਈ ਹੈ ਜਿਹਨੂੰ ਆਂਹਦੇ ਸਕੈਫੋਲਡਿੰਗ, ਤੇ ਇੱਧਰ ਅੰਦਰ ਪਾਰਟੀਸ਼ਨ ਵਗੈਰਾ, ਜਿਹੜੇ ਕਮਰੇ ਵਗੈਰਾ ਬਣਨੇ ਆ, ਲਿਵਿੰਗ ਰੂਮ, ਸਟੋਰ, ਕਿਚਨ, ਠੀਕ ਹੈ ਜੀ। ਇਸ ਦੇ ਉੱਪਰ ਫਿਰ ਬੈਡਰੂਮ ਬਣਨਗੇ। ਆ ਦੂਜੀ ਮੰਜ਼ਿਲ, ਇੱਥੋਂ ਤੱਕ ਦੂਜੀ ਮੰਜ਼ਿਲ ਆ। ਆਹ ਥਾ ਆਹ ਸਾਰੇ ਇੱਧਰ ਖੇਤ ਆ, ਉਹ ਪਰੇ ਭੇਡਾਂ ਦਾ, ਇਹਦੇ ਤੋਂ ਪਰੇ ਆਹ ਰੋਡ ਆ, ਆਹ ਬੱਸ ਜਾ ਰਹੀ ਇੱਥੋਂ, ਤੇ ਆਹ ਇੱਧਰ ਹੈਗਾ ਵਾ ਆਪਣਾ ਖੇਤ, ਠੀਕ ਹੈ ਜੀ। ਤੇ ਆਹ ਹੁੰਦਾ ਜੇ ਕੰਮ ਇੱਦਾਂ, ਇਹਦੇ ਵਿੱਚ ਯਾਨੀ ਕਿ ਇਨਸੂਲੇਸ਼ਨ ਵਗੈਰਾ ਅੰਦਰ ਪਾ ਕੇ ਤੇ ਫਿਰ ਕਰਦੇ ਆ ਆਪਾਂ ਕੰਮ। ਆ ਸਾਰੀ ਅੰਦਰ ਬਾਹਰ ਇਨਸੂਲੇਸ਼ਨ ਆ, ਬਲੋਕ ਆ ਛੇ ਇੰਚੀ ਗੈਪ ਦੇ ਕੇ, ਤੇ ਬਾਹਰਲੀ ਸਾਈਡ ਇੱਟਾਂ ਲੱਗ ਜਾਂਦੀਆਂ ਇੱਦਾਂ। ਇੱਟਾਂ ਦੇ ਵਿੱਚ ਆਹ ਹੁੰਦੀ ਹੈ ਜੀ ਜਿਹੜੀ ਆ ਪੁਆਇੰਟਿੰਗ ਹੁੰਦੀ ਹੈ, ਇਹਨੂੰ ਆਹ ਪੂਰੀ ਪੁਆਇੰਟ ਕਰਦੇ ਆ। ਆਹ ਨਾਰਮਲ ਲੱਗੀਆਂ ਤੇ ਆਹ ਪੁਆਇੰਟ ਕੀਤੀ ਹੈ, ਯਾਨੀ ਕਿ ਇਹਦੇ ਵਿੱਚ ਸਾਫ਼ ਕੀਤਾ ਇਹਨੂੰ, ਫਿਰ ਇੱਕ ਸਾਰ ਲੱਗਦੀਆਂ ਸਾਰੀਆਂ। ਦੇਖ ਸਕਦੇ ਹੋ ਤੁਸੀਂ, ਕਿਤੇ ਕੋਈ ਵਲਵਿੰਗ ਨਹੀਂ ਹੋਊਗਾ। ਤੇ ਬਲੋਕ ਵੀ ਇੱਦਾਂ, ਤੇ ਆਹ ਇਹਦੇ ਵਿੱਚ ਇਹਨੂੰ ਦੋਵਾਂ ਨੂੰ ਬੰਨ੍ਹਣ ਵਾਸਤੇ ਲਾਈ ਹੁੰਦੀ ਹੈ। ਆਹ ਇੰਸੂਲੇਸ਼ਨ ਹੈ ਵੀ ਇਹਦੇ ਵਿੱਚ ਹੀਟਿੰਗ ਜਾਂ ਠੰਡ ਅੰਦਰ ਨਾ ਜਾ ਸਕੇ, ਬਾਹਰ ਨਾ ਜਾ ਸਕੇ, ਹੀਟਿੰਗ ਬਾਹਰ ਨਾ ਜਾ ਸਕੇ, ਠੰਡ ਅੰਦਰ ਨਾ ਜਾ ਸਕੇ। ਤੇ ਬਾਕੀ ਆਹ ਬਲੋਕ ਵਰਕ ਆ, ਆਹ ਬਲੋਕ ਹੈ, ਪਰ ਹੌਲੇ ਹੁੰਦੇ ਨੇ, ਭਾਰੇ ਨਹੀਂ ਹੁੰਦੇ। ਤੇ ਭਾਰੇ ਵੀ ਆਉਂਦੇ ਆ, ਤੇ ਭਾਰੇ ਸ਼ਾਇਦ ਆਹ ਦੋ ਕੁ ਲੱਗੇ, ਆਹ ਜਿਹੜੇ ਇੱਧਰ ਲੱਗੇ ਭਾਰੇ ਆ, ਠੀਕ ਹੈ। ਤੇ ਮਤਲਬ ਇੱਦਾਂ ਦਾ ਕੰਮ ਹੁੰਦਾ ਹੈ ਸਾਰਾ। ਤੇ ਆਹ ਜੋਬ ਹੈ, ਇੱਥੇ ਛੇ ਘਰ, ਚਾਰ ਉਹ ਪਿੱਛੇ ਬਣਨੇ ਆ ਤੇ ਆਹ ਇੱਧਰ ਬਣਨੇ ਆ, ਯਾਨੀ ਕਿ ਆਹ ਬਣ ਗਿਆ ਇੱਕ ਆ ਤੇ ਇੱਕ ਉਹ ਪਰੇ, ਦੋ ਘਰ ਏ। ਤੇ ਘਰ ਏਡਾ ਹੁੰਦਾ ਹੈ ਯੂਕੇ ਦੇ ਵਿੱਚ। ਨੂੰ ਆਲਾ ਦੁਆਲਾ ਘੁਮਾ ਕੇ ਦਿਖਾ ਦਿੰਦਾ। ਇਹ ਤੇ ਮੀਂਹ ਪੈ ਰਿਹਾ ਉਹ ਤਾਂ ਮਾੜਾ ਮਾੜਾ, ਚਲੋ ਬਾਕੀ ਖੈਰ ਕੋਈ ਗੱਲ ਨਹੀਂ। ਤੇ ਬਾਕੀ ਬਹੁਤ ਵਧੀਆ ਜੋਬ ਆ, ਕੋਈ ਚੱਕਰ ਨਹੀਂ, ਐਵੇਂ ਡਰੀ ਨਾ ਜਾਣ। ਲੋਕੀ ਆਖਦੇ ਬਿਲਡਿੰਗ ਵਰਕ ਔਖਾ, ਕੋਈ ਔਖਾ ਨਹੀਂ ਹੈਗਾ ਤੇ ਸਭ ਠੀਕ ਠਾਕ ਹੈ, ਚੱਲਦਾ ਕੰਮ, ਪੈਸੇ ਮਿਲਣੇ ਚਾਹੀਦੇ ਆ, ਕੰਮ ਨਹੀਂ ਕੋਈ ਔਖਾ ਹੁੰਦਾ। ਤੇ ਉਸ ਤੋਂ ਔਖਾ ਤਾਂ ਘਰੇ ਵੀ ਔਖਾ ਹੀ ਆ, ਵਿਹਲੇ ਰਹਿਣਾ ਸਭ ਤੋਂ ਔਖਾ, ਠੀਕ ਹੈ ਜੀ। ਤੇ ਆਹ ਵਾ ਸਾਰੀ ਜੋਬ, ਠੀਕ ਹੈ। ਚਲੋ ਜੀ, ਮਿਲਦੇ ਹਾਂ ਬਾਅਦ ਵਿੱਚ, ਦੂਜੀ ਅਗਲੀ ਵੀ ਤੁਹਾਨੂੰ ਦਿਖਾਉਂਦੇ ਆ ਵੀ ਕੀ ਕੀ ਕਿੱਦਾਂ ਚੱਲਦਾ ਕੰਮ, ਨਾਲ ਦੀ ਨਾਲ ਤੁਹਾਨੂੰ ਦਈ ਜਾਣਾ। ਅੰਦਰ ਆ ਸਿੰਗਲ ਇੱਟ ਦਾ, ਸਿੰਗਲ ਬਲੋਕ ਦਾ ਆਇਆ ਪਾਰਟੀਸ਼ਨ। ਇਹਦੇ ਉੱਪਰ ਯਾਨੀ ਕਿ ਹੁਣ ਆਪਾਂ ਛੱਤ ਪਾਉਣੀ ਆ, ਉਹ ਵੀ ਦਿਖਾਵਾਂਗੇ ਤੁਹਾਨੂੰ ਬਾਅਦ 'ਚ।